ਅਸਲਾਮੁਅਲੈਕੁਮ ਦੋਸਤੋ, ਕੀ ਹਾਲ ਚਾਲ ਹੈ? ਅਮਰੀਕਾ ਦੇ ਵਿੱਚ ਸਿੱਖਾਂ ਨੇ ਇਹਤਜਾਜ ਦੁਨੀਆ ਤੇ ਸਭ ਤੋਂ ਵੱਡਾ ਰਿਕਾਰਡ ਕਰਾ ਦਿੱਤਾ ਹੈ ਔਰ ਉਹਨਾਂ ਨੇ ਕਹਿ ਦਿੱਤਾ ਹੈ ਕਿ Khalsaraj ਹੁਣ ਦੂਰ ਨਹੀਂ, ਅਸੀਂ ਲੈਣ ਜਾ ਰਹੇ ਹਾਂ ਤੇ ਅਗਰ ਸਾਡੇ ਨਾਲ ਚੁਰਾਸੀ ਵਾਲਾ ਬਹਾਨਾ ਵਰਤਿਆ ਜਾਂ ਚੁਰਾਸੀ ਵਾਲੀ ਕੀਤੀ ਤੇ ਫਿਰ ਟੈਂਕਾਂ ਦੇ ਨਾਲ ਟੈਂਕ ਵੱਜਣਗੇ ਤੇ ਜਿਵੇਂ ਦਾ ਕੋਈ ਜਵਾਬ ਮੰਗੇਗਾ, ਉਵੇਂ ਦਾ ਉਹਨੂੰ ਜਵਾਬ ਦਿੱਤਾ ਜਾਏਗਾ। ਉਸ ਤੋਂ ਬਾਅਦ ਮੋਦੀ ਦੀਆਂ ਅੱਖਾਂ ਦੇ ਅੱਖਾਂ ਦੇ ਵਿੱਚ ਪਾ ਕੇ ਉਹਨਾਂ ਨੇ ਗੱਲ ਕੀਤੀ ਕਿ Khalsaraj ਹੁਣ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। ਖੈਰ, ਪਹਿਲੇ ਤਾਂ ਆਪਾਂ ਵੇਖ ਲੈਂਦੇ ਹਾਂ ਮੁਕੰਮਲ ਵੀਡੀਓ, ਫਿਰ ਕਰਨੇ ਹਾਂ ਗੁਫ਼ਤਗੂ।
ਸਮੁੱਚੇ ਖਾਲਿਸਤਾਨੀਆਂ ਨੂੰ, ਗੁਰੂ ਦਾ ਓਟ ਆਸਰਾ ਲੈ ਕੇ ਚੱਲਣ ਵਾਲੇ, ਆਪਣੇ ਸਿਰਾਂ ਤੇ ਕਫਨ ਬੰਨ੍ਹ ਕੇ ਆਪਣੀ ਧਰਤੀ ਨੂੰ ਆਜ਼ਾਦ ਕਰਨ ਦੀ ਇੱਛਾ ਰੱਖਣ ਵਾਲੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਮੈਂ ਸਾਰਿਆਂ ਨੂੰ ਗੱਜ ਕੇ ਫਤਿਹ ਬੁਲਾਉਣਾ।
ਹੂੰ
ਜਵਾਬ ਦਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਗੱਲਾਂ ਤਕਨੀਕੀ ਨੇ। ਨੰਬਰ ਇੱਕ ਗੱਲ ਇਹ ਹੈ ਕਿ ਅਸੀਂ ਜਿਸ ਥਾਂ ਤੇ ਖੜੇ ਆ, ਉਹ ਭਾਰਤੀ ਕੌਂਸਲ ਜਨਰਲ ਦਾ ਜਿਹੜਾ ਦਫ਼ਤਰ ਆ ਅਮਰੀਕਾ 'ਚ, ਉਹਦੇ ਸਾਹਮਣੇ ਖੜੇ ਆ।
ਹੂੰ
ਇਹ ਇਸ ਗੱਲ ਦਾ ਸੂਚਕ ਹੈ ਕਿ ਜਿਹੜੀ ਅਗਲੀ ਸਾਡੀ ਲੜਾਈ ਆ, ਉਹਦਾ ਜਿਹੜਾ ਮੈਦਾਨੇ ਜੰਗ ਆ, ਅਸੀਂ ਨਿਰਧਾਰਤ ਕਰਾਂਗੇ। ਅਸੀਂ ਇਸ ਵੇਲੇ ਆਪਣੇ ਘਰ ਤੋਂ ਨਹੀਂ ਬੋਲ ਰਹੇ ਇੱਥੇ ਆ ਕੇ, ਅਸੀਂ ਉਸ ਧਰਤੀ ਤੇ ਉਸ ਥਾਂ ਦੇ ਸਾਹਮਣੇ ਖੜੇ ਆ ਜਿਹੜੀ ਧਰਤੀ ਨੂੰ ਉਹ ਆਪਣੀ ਮਲਕੀਅਤ ਸਮਝਦੇ ਨੇ।
ਹੂੰ
ਸੋ ਸਾਡੀ ਸਟੇਜ ਇਹ ਗੱਲਬਾਤ ਉਸ ਪੱਧਰ ਤੱਕ, ਉਹਨਾਂ ਲੋਕਾਂ ਤੱਕ ਪਹੁੰਚਾਉਣ ਲਈ ਜਿਹੜੀ ਸਟੇਜ ਹੈ, ਉਹ ਅਸੀਂ ਨਿਰਧਾਰਤ ਕੀਤੀ ਹੈ। ਤੇ ਜਿਹੜਾ ਮੈਦਾਨੇ ਜੰਗ ਹੋਊਗਾ ਅਗਲਾ ਬਣਨਾ, ਉਹ ਵੀ ਪਹਿਲਾਂ ਵਾਂਗੂ ਜਿਵੇਂ ਇਹਨਾਂ ਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ ਜਾਂ ਜੂਨ ਚੁਰਾਸੀ ਤੋਂ ਬਾਅਦ ਝੂਠੇ ਪੁਲਿਸ ਮੁਕਾਬਲੇ ਤੇ ਨਵੰਬਰ ਉੱਨੀ ਸੌ ਚੁਰਾਸੀ ਦੇ ਵਿੱਚ ਇਹਨਾਂ ਨੇ ਸਿੱਖਾਂ ਦਾ ਕਤਲੇਆਮ ਕੀਤਾ, ਉਹ ਇਹਨਾਂ ਨੇ ਆਪਣੀ ਮਰਜ਼ੀ ਨਾਲ ਸਾਡੇ ਘਰਾਂ ਤੇ ਹਮਲੇ ਕਰਕੇ ਕੀਤਾ।
ਬਿਹਤਰੀਨ। ਹੂੰ
ਪਰ ਜਿਹੜਾ ਅਗਲਾ ਮੈਦਾਨੇ ਜੰਗ ਹੈ, ਉਹ ਅਸੀਂ ਨਿਰਧਾਰਤ ਕਰਾਂਗੇ ਕਿ ਅਸੀਂ ਜੰਗ ਕਿੱਥੇ ਲੜਨੀ ਆ। ਤੇ ਇਹ ਜਿੰਨੇ ਵੀਡੀਓ ਕੈਮਰੇ ਲੱਗੇ ਹੋਏ ਨੇ, ਸਾਡੇ ਕੈਮਰਿਆਂ ਦੇ ਇਲਾਵਾ ਜਾਂ ਅੰਦਰੋਂ ਵੀ ਕੋਈ ਰਿਕਾਰਡਿੰਗ ਹੋ ਰਹੀ ਹੈ, ਉਹ ਇੱਕ ਮਾਧਿਅਮ ਆ। ਸਾਡੀ ਜਿਹੜੀ ਗੱਲ ਹੈ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਅਜੀਤ ਡੋਵਲ ਤੱਕ ਤੇ ਜਿਹੜੀ ਭਾਰਤੀ ਡੀਪ ਸਟੇਟ ਆ ਉਹਦੇ ਤੱਕ ਪਹੁੰਚਾਉਣ ਲਈ।
ਬਿਲਕੁਲ।
ਸੋ ਅਸੀਂ ਇੱਕ ਤਰ੍ਹਾਂ ਉਹਨਾਂ ਦੇ ਟੇਬਲ ਤੇ ਬੈਠੇ ਆ, ਇਹ ਟੇਬਲ ਤੇ ਬੈਠੇ ਨੇ ਉਹ ਸਾਡੇ ਸਾਹਮਣੇ।
ਸੋ ਜਿੰਨਾ ਪੈਸਾ ਉਹਨਾਂ ਨੇ ਸਾਡੀ ਲੀਡਰਸ਼ਿਪ, ਸਾਡੇ ਆਜ਼ਾਦੀ ਸੰਗਰਾਮੀਆਂ ਨੂੰ, ਆਜ਼ਾਦੀ ਘੁਲਾਟੀਆਂ ਨੂੰ ਮਾਰਨ, ਕਤਲ ਕਰਨ, ਉਹਨਾਂ ਦੇ ਖਿਲਾਫ ਸਾਜ਼ਿਸ਼ਾਂ ਰਚਣ ਦੇ ਉੱਤੇ ਖਰਚ ਕੀਤਾ, ਜਿੰਨਾ ਪੈਸਾ ਉਹ ਸਾਡੀ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਨਾਲ ਖਤਮ ਕਰਨ ਤੇ ਲਾ ਰਹੇ ਨੇ, ਜਿੰਨਾ ਪੈਸਾ ਉਹਨਾਂ ਨੇ Sikh ਦਿਖਾਈ ਦੇਣ ਵਾਲੇ, ਦਾੜੀਆਂ ਵਾਲੇ, ਪੱਗਾਂ ਵਾਲੇ ਸਾਡੇ ਅਖੌਤੀ ਲੀਡਰਾਂ ਨੂੰ ਖਰਚਣ ਤੇ ਲਾਇਆ, ਉਹ ਸਭ ਮਿੱਟੀ ਹੋ ਜਾਣਾ ਭਾਈ ਡੋਵਲ, ਮੋਦੀ, ਉਹ ਸਭ ਮਿੱਟੀ ਹੋ ਜਾਣਾ, ਖਤਮ ਹੋ ਜਾਣਾ।
ਇਹ ਹੀ ਅਸਲ ਗੱਲ। ਹੂੰ
ਇਹ ਇੱਕ ਘੰਟੇ 'ਚ ਸਾਰਾ ਸਾਫ਼ ਹੋ ਜਾਣਾ। ਜਿਹੜੇ ਸਾਡੇ ਵੀਰ ਸੋਚਦੇ ਵੀ ਨੇ ਨਾ ਉੱਥੇ ਕਿ ਆ ਭਈਏ ਇੰਨੇ ਆ ਗਏ ਜੀ ਉੱਥੇ, ਆ ਉੱਥੇ ਤਾਂ Sikh ਘੱਟ ਗਿਣਤੀ ਹੋ ਜਾਣੇ ਆ, ਜਾਂ ਇਸ ਤਰੀਕੇ ਦੀਆਂ ਕਦੇ-ਕਦੇ ਸਾਡੇ ਉਹ ਵੀਰ ਗੱਲਾਂ ਕਰਦੇ ਨੇ ਜਿਹੜੇ ਕਿਤੇ ਇਹਨਾਂ ਨੇ ਖਰੀਦੇ ਹੋਏ ਨੇ, ਨਿਊਯਾਰਕ ਦੇ ਵਿੱਚ ਬੈਠੇ ਨੇ, ਵਾਸ਼ਿੰਗਟਨ ਡੀਸੀ 'ਚ ਬੈਠੇ ਨੇ, ਜਾਂ ਕਿਤੇ ਵੱਡੇ ਸ਼ਹਿਰਾਂ ਦੇ ਵਿੱਚ ਬੈਠੇ ਨੇ, ਵੱਖ-ਵੱਖ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਦਿੰਦੇ ਨੇ, ਇਹ ਖਰੀਦੇ ਹੋਏ ਝੋਲੀ ਚੁੱਕ।
ਹੂੰ
ਤਾਂ ਉਹ ਇਹ ਗੱਲ ਆਪਣੇ ਦਿਮਾਗ ਦੇ ਵਿੱਚੋਂ ਕੱਢ ਦੇਣ ਕਿ ਪੰਜਾਬ ਦੇ ਵਿੱਚ Khalstan ਦੀ ਕੋਈ ਗੱਲ ਨਹੀਂ ਜਾਂ ਪੰਜਾਬ ਦੇ ਲੋਕ Khalstan ਨਹੀਂ ਚਾਹੁੰਦੇ, ਕਿਉਂਕਿ ਜਿਸ ਦਿਨ ਐਲਾਨ ਹੋਣਾ, ਇੱਕ ਘੰਟੇ ਦੇ ਵਿੱਚ ਉਹਨਾਂ ਨੇ ਚੱਪਲਾਂ ਛੱਡ ਕੇ ਭੱਜਣਾ ਉੱਥੋਂ।
ਹੂੰ ਗ੍ਰੇਟ ਯਾਰ, ਗ੍ਰੇਟ।
ਤੇ ਸਿੱਖਾਂ ਦੇ ਵਿੱਚ ਇੰਨੀ ਤਾਕਤ ਹੈ ਅੱਜ ਵਿਸ਼ਵ ਪੱਧਰ ਦੇ ਉੱਤੇ ਕਿ ਜਿਸ ਵੇਲੇ ਐਲਾਨ ਹੋਇਆ ਕਿ Khalstan ਇੱਕ ਆਜ਼ਾਦ ਸਿੱਖਾਂ ਦਾ ਸਥਾਨ ਹੈ, Sikh ਹੋਮਲੈਂਡ ਹੈ, ਤੇ Sikh ਉਸ ਘਰ ਦੇ ਵਿੱਚ ਆਪਣੀ ਧਾਰਮਿਕ ਤੇ ਰਾਜਨੀਤਿਕ ਜਿਹੜੀ ਆਜ਼ਾਦੀ ਹੈ ਉਹ ਹੁਣ ਮਾਣਨਗੇ, ਤੇ ਦੁਨੀਆ ਭਰ ਤੋਂ ਜਿਹੜੀਆਂ ਫਲਾਈਟਾਂ ਨੇ ਉਹ ਸਾਹਿਬ ਗੁਰੂ ਰਾਮਦਾਸ ਹਵਾਈ ਅੱਡੇ ਅੰਮ੍ਰਿਤਸਰ ਤੇ ਜਿਹੜੀਆਂ ਉਤਰਨਗੀਆਂ ਤੇ ਅਸੀਂ ਉੱਥੇ ਪਹੁੰਚਾਂਗੇ ਤੇ ਫੁੱਲਾਂ ਦੀ ਵਰਖਾ ਹੋਣੀ ਹੈ ਜਿੱਥੇ, ਤਾਂ ਉਹ ਸਿਰਫ ਚੌਵੀ ਘੰਟੇ ਦੇ ਵਿੱਚ, ਸਿਰਫ ਚੌਵੀ ਘੰਟੇ ਦੇ ਵਿੱਚ ਸਾਡੀ ਇੰਨੀ ਤਾਕਤ ਹੈ ਸਾਡੇ ਕੋਲ। ਮੈਂ ਸੁਨੇਹਾ ਦੇ ਰਿਹਾ ਸਿੱਧਾ ਮਿਸਟਰ ਡੋਵਲ, ਮਿਸਟਰ ਮੋਦੀ ਤੇ ਅਮਿਤ ਸ਼ਾਹ ਤੇ ਸਮੁੱਚੀ ਤੁਹਾਡੀ ਜਿਹੜੀ ਡੀਪ ਸਟੇਟ ਹੈ ਉਹਦੇ ਰਾਹੀਂ ਉਹ ਉਹਨੂੰ ਸੁਨੇਹਾ ਦੇ ਰਹੇ ਹਾਂ ਅਸੀਂ ਇਸ ਸਟੇਜ ਤੋਂ, ਇਹ ਟੇਬਲ ਤੋਂ, ਜਿਹੜੇ ਟੇਬਲ ਤੇ ਖੜੇ ਹੋ ਕੇ ਅਸੀਂ ਗੱਲ ਕਰ ਰਹੇ ਹਾਂ ਕਿ ਚੌਵੀ ਘੰਟਿਆਂ ਦੇ ਵਿੱਚ ਅਸੀਂ ਤਿੰਨ ਟ੍ਰਿਲੀਅਨ ਡਾਲਰ ਇਕੱਠੇ ਕਰਕੇ ਅਸੀਂ ਟੈਂਕ, ਐਂਟੀ ਏਅਰਕ੍ਰਾਫਟ ਮਿਜ਼ਾਈਲਾਂ ਤੇ ਉਹ ਸਾਰਾ ਸਾਜ਼ੋ ਸਮਾਨ ਅਸੀਂ ਤਿਆਰ ਕਰ ਸਕਦੇ ਹਾਂ।
ਹੂੰ ਹੂੰ
ਸਾਡੀ
ਪੂਰੀ ਪਲੈਨਿੰਗ ਬਣਾ ਲਈ ਹੈ ਵੀਰੋ।
ਇਹ ਤਾਂ ਸਾਡੀ ਪਾਕਟ ਦੀ ਗੱਲ ਹੈ, ਅਸੀਂ ਜੇਬ ਦੇ ਤੌਰ ਦੇ ਉੱਤੇ ਇੰਨੇ ਸਮਰੱਥ ਹਾਂ। ਹੁਣ ਸਾਡੀ ਮਾਨਸਿਕ ਅਵਸਥਾ ਦੇਖੋ ਮਿਸਟਰ ਡੋਵਲ, ਸਾਡੀ ਮਾਨਸਿਕ ਅਵਸਥਾ ਦੇਖੋ ਕਿ ਸਾਡੇ ਕੋਲ ਇਹ ਚੀਜ਼ਾਂ ਨਾ ਵੀ ਹੋਣ, ਅਸੀਂ ਜੇਬ ਤੋਂ ਮਸਤਾਨੇ ਵੀ ਹੋਈਏ, ਅਸੀਂ ਢਿੱਡੋਂ ਭੁੱਖੇ ਵੀ ਹੋਈਏ, ਅਸੀਂ ਫੇਰ ਵੀ ਆਖਰੀ ਦਮ ਤੱਕ ਆਪਣੇ ਖੂਨ ਦਾ ਜਿਹੜਾ ਆਖਰੀ ਕਤਰਾ ਵੀ ਹੈ ਨਾ, ਆਖਰੀ ਸਾਹ ਵੀ ਹੈ, ਅਸੀਂ ਉਦੋਂ ਤੱਕ ਜਿਹੜਾ ਤੁਹਾਡਾ ਅਖੌਤੀ ਤਥਾ ਕਥਿਤ ਜਿਹੜਾ ਵਿਸ਼ਵ ਗੁਰੂ ਹੋਣ ਦਾ ਇੱਕ ਭਰਮ ਹੈ ਨਾ, ਸਾਡਾ ਇੱਕ Sikh ਵੀ, ਸਵਾ ਲੱਖ Sikh ਵੀ ਉਸ ਭਰਮ ਨੂੰ ਤੋੜ ਸਕਦਾ।
ਹੂੰ ਹੂੰ
ਸਾਡੀ ਸਮੁੱਚੀ ਜਿਹੜੀ ਤਾਕਤ ਹੈ ਉਹ ਗੁਰੂ ਦਾ ਓਟ ਆਸਰਾ ਲੈ ਕੇ, ਗੁਰੂ ਦਾ ਜਿਹੜਾ ਸਿਰ ਤੇ ਮਿਹਰ ਭਰਿਆ ਹੱਥ ਹੈ ਉਹਨੂੰ ਲੈ ਕੇ ਚੱਲਣ ਵਾਲੀ ਹੈ। ਤੁਸੀਂ ਲੱਖਾਂ ਕੋਸ਼ਿਸ਼ਾਂ ਕੀਤੀਆਂ, ਚਾਲੀ ਸਾਲਾਂ ਤੋਂ ਲਗਾਤਾਰ ਹਰ ਸਾਲ ਮੁਜ਼ਾਹਰੇ ਕੀਤੇ ਗਏ, ਇੱਥੇ ਪ੍ਰੋਟੈਸਟ ਹੋਏ, ਲੋਕਾਂ ਨੇ ਬੇਨਤੀਆਂ ਕੀਤੀਆਂ, ਮੈਮੋਰੈਂਡਮ ਦਿੱਤੇ, ਮੰਗ ਪੱਤਰ ਦਿੱਤੇ, ਤਰਲੇ ਲਏ, ਭੁੱਖ ਹੜਤਾਲਾਂ ਰੱਖੀਆਂ, ਤੁਹਾਡੇ ਕੰਨ ਤੇ ਜੂੰ ਨਹੀਂ ਸਰਕੀ।
ਹੂੰ ਬਿਲਕੁਲ।
ਪਰ ਚੰਗਾ ਹੋਇਆ ਨਹੀਂ ਸਰਕੀ, ਕਿਉਂਕਿ ਅਸੀਂ ਆਪਣੇ ਘਰ ਦਾ ਕਬਜ਼ਾ ਲੈਣ ਲਈ, ਦੁਬਾਰਾ ਆਪਣੀਆਂ ਚਾਬੀਆਂ ਲੈਣ ਲਈ ਅਸੀਂ ਪੂਰੀ ਤਰ੍ਹਾਂ ਤਿਆਰ ਹਾਂ। ਤੇ ਹਰ Sikh, ਇਹ ਨਾ ਸੋਚੋ ਕਿ ਤੁਹਾਡਾ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ ਕੌਣ ਹੋਊਗਾ, ਹਰ ਸਾਡਾ Sikh, ਹਰ ਸਾਡੀ ਭੈਣ, ਹਰ ਸਾਡੀ ਬੀਬੀ ਰਾਸ਼ਟਰਪਤੀ ਦੇ ਅਹੁਦੇ ਦੇ ਬਰਾਬਰ ਹੈ।
ਹੂੰ
ਜਿੱਥੇ ਕਿਤੇ ਵੀ ਮੇਰੀ ਆਵਾਜ਼ ਜਾ ਰਹੀ ਹੈ, ਜਿਹੜੇ ਕਿਹੜੇ ਵੀ ਮੇਰੇ ਵੀਰ ਕੋਈ ਚਾਹ ਪੀ ਰਹੇ ਨੇ ਜਾਂ ਇਹ ਸਾਰੀ ਗੱਲਬਾਤ ਸੁਣ ਰਹੇ ਨੇ, ਜਿਨ੍ਹਾਂ ਤੱਕ ਕੰਨਾਂ ਤੱਕ ਪਹੁੰਚ ਰਹੀ ਹੈ, ਉਹ ਹਰ ਵੀਰ, ਹਰ ਭੈਣ ਸਾਡੇ ਜਰਨੈਲ ਨੇ ਤੇ ਮੇਰਾ ਉਹਨਾਂ ਲਈ ਸਤਿਕਾਰ ਆ।
ਹੂੰ
ਅਸੀਂ ਉਹਨਾਂ ਦੇ ਪੈਰਾਂ ਦੀ ਮਿੱਟੀ ਵਰਗੇ ਵੀ ਨਹੀਂ। ਸਾਡੇ ਲਈ ਸਮੁੱਚੀ ਕੌਮ, ਹਰ ਮਾਈ ਭਾਈ ਸਤਿਕਾਰ ਦਾ ਪਾਤਰ ਹੈ। ਤੇ ਜੇ ਹਰ ਜਿਹੜੇ ਸਟੇਜ ਦੇ ਉੱਤੇ ਖੜੇ ਨੇ ਜਾਂ ਸਾਡੇ ਲੀਡਰ ਨੇ, ਉਹ ਵੀ ਇਹੋ ਹੀ ਭਾਵ ਰੱਖਦੇ ਨੇ ਆਪਣੇ ਮਨਾਂ ਦੇ ਵਿੱਚ, ਜੇ ਸਾਡੇ ਅੰਦਰ ਸਾਡੇ ਭਾਈਚਾਰੇ ਦਾ, ਸਾਡੀਆਂ ਭੈਣਾਂ ਬੀਬੀਆਂ ਦਾ ਇੰਨਾ ਸਤਿਕਾਰ ਆ, ਤਾਂ ਤੁਸੀਂ ਸੋਚ ਲਓ ਇੱਟ ਨਾਲ ਇੱਟ ਨਹੀਂ ਖੜਕੂਗੀ, ਟੈਂਕ ਚੜਨਗੇ ਹੁਣ, ਤੇ ਟੈਂਕਾਂ ਦਾ ਬਦਲਾ ਟੈਂਕਾਂ ਨਾਲ ਹੀ ਲਿਆ ਜਾਊਗਾ।
ਹੂੰ ਬਿਲਕੁਲ।
ਅਸੀਂ ਮਜ਼ਬੂਤ ਹਾਂ, ਮਜ਼ਬੂਤ ਰਹਿਣਾ, ਤੇ ਆਖਰੀ ਜਿਹੜੀ ਫਤਿਹ ਹੈ ਉਹ ਦਿੱਲੀ ਤੇ ਝੰਡਾ ਚੜਾ ਕੇ ਹੋਊਗੀ। ਤੇ ਹੁਣ ਹੁਣ ਮੈਂ ਵੀ ਅਖੀਰ ਚ ਆਪਣੇ ਵੱਲੋਂ ਵੀ ਇੱਕ Khalstan ਦਾ ਜੈਕਾਰਾ ਗਜਾਊਂਗਾ, ਜ਼ਿੰਦਾਬਾਦ। ਫਿਰ ਡੋਵਲ ਦੇ ਕੰਨ ਪਾੜਨੇ ਚਾਹੀਦੇ ਨੇ ਇਸ ਜ਼ਿੰਦਾਬਾਦ ਨੂੰ। Khalstan!
ਦੋਸਤੋ, ਮੋਦੀ ਦੇ ਕੋਲ ਇਹ ਗੱਲ ਜਦੋਂ ਜਾਂਦੀ ਹੈ ਤੇ ਮੋਦੀ ਇਸ ਬਾਰੇ ਕੀ ਸੋਚਦਾ ਹੋਣਾ ਹੈ ਕਿ ਆਖਰ Sikh ਐਵੇਂ ਦੀਆਂ ਮੰਗਾਂ ਕਿਉਂ ਕਰ ਰਹੇ ਨੇ। ਸਿੱਖਾਂ ਨੂੰ ਇਹ ਮੰਗਾਂ ਤਾਂ ਕਰਨੀਆਂ ਚਾਹੀਦੀਆਂ ਨੇ ਕਿਉਂਕਿ ਸਿੱਖਾਂ ਦੇ ਰਾਈਟ ਹੀ ਸਿੱਖਾਂ ਨੂੰ ਨਹੀਂ ਮਿਲ ਰਹੇ। ਸਿੱਖਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿਵੇਂ ਕਿ ਸ਼ੁਰੂ ਲਾ ਤੋਂ ਸਿੱਖਾਂ ਨੂੰ ਦਬਾਇਆ ਜਾ ਰਿਹਾ ਔਰ ਇੰਡੀਆ ਦੇ ਵਿੱਚ ਮੁਸਲਮਾਨਾਂ ਨੂੰ ਦਬਾਇਆ ਜਾ ਰਿਹਾ। ਦੂਸਰੇ ਕਿਸੇ ਵੀ ਮਜ਼ਹਬ ਦੀ ਗੱਲ ਨਹੀਂ ਸੁਣੀ ਜਾਂਦੀ, ਉਹਦੇ ਤੇ ਹੱਤਿਆਚਾਰ ਕੀਤੇ ਜਾਂਦੇ ਨੇ, ਉਹਨਾਂ ਦੇ ਰਾਈਟ ਉਹਨਾਂ ਨੂੰ ਨਹੀਂ ਦਿੱਤੇ ਜਾਂਦੇ। ਇਸੇ ਤਰ੍ਹਾਂ ਹੀ ਸਿੱਖਾਂ ਨਾਲ ਲਗਾਤਾਰ ਉਹ ਐਵੇਂ ਦੇ ਦਬਾਅ ਬਣਾ ਰਹੇ ਨੇ ਔਰ ਸਿੱਖਾਂ ਦੀ ਕਿਤੇ ਵੀ ਉਹ ਗੱਲ ਮੰਨਣ ਨਹੀਂ ਦੇ ਰਹੇ। ਅਗਰ Khalsaraj ਆ ਜਾਏਗਾ ਤਾਂ ਕੋਈ ਗਲਤ ਕੰਮ ਨਹੀਂ ਹੋਣ ਲੱਗਾ। ਰਾਜਾ ਰਣਜੀਤ ਸਿੰਘ ਦਾ ਹੀ ਤੁਸੀਂ ਟਾਈਮ ਵੇਖ ਲਓ ਕਿ Sikh ਵੀ ਸੀ ਉੱਥੇ, ਮੁਸਲਮਾਨ ਵੀ ਸੀ ਉੱਥੇ, ਹਿੰਦੂ ਵੀ ਸੀ ਉੱਥੇ, ਈਸਾਈ ਵੀ ਸੀ, ਲੇਕਿਨ ਕਦੇ ਵੀ ਕਿਸੇ ਦੇ ਰਾਈਟ ਕਿਸੇ ਤੋਂ ਨਹੀਂ ਸੀ ਖੋਏ ਗਏ। ਤੇ ਇਸੇ ਵਜ੍ਹਾ ਤੋਂ Khalsaraj ਆਉਣਾ ਚਾਹੀਦਾ, ਲੇਕਿਨ ਦੁਨੀਆ ਅਜੇ ਨਹੀਂ ਮੰਨੇਗੀ। ਉਹ ਟਾਈਮ ਦੂਰ ਨਹੀਂ ਕਿ Khalsaraj ਦਾ ਨਾਰਾ ਵੱਜਣ ਵਾਲਾ ਹੈ। ਹੋਰ ਇਸ ਵੀਡੀਓ ਦੇ ਬਾਰੇ ਤੁਹਾਡੀ ਕੀ ਰਾਏ, ਕਮੈਂਟ ਜ਼ਰੂਰ ਕਰਿਓ। ਇਸ ਨਾਲ ਇਜਾਜ਼ਤ ਚਾਹਾਂਗੇ, ਅੱਲਾ ਹਾਫਿਜ਼।